ਮੈਨੂੰ ਨਾ ਪੂਰਾ ਪੱਕਾ ਪੱਕਾ ਯਕੀਨ ਹੈ ਵੀ ਜਦੋਂ ਤੁਸੀਂ ਆਪਣੀ ਇਹ ਵੀਡੀਓ ਦੇਖ ਲਈ ਨਾ, ਤੇ ਤੁਸੀਂ ਕੜਾਹੀ ਜ਼ਰੂਰ ਚੜ੍ਹਾ ਲੈਣੀ ਹੈ ਭੈਣੋ, ਤੇ ਜ਼ਰੂਰ ਇਹ ਬਣਾ ਕੇ ਖਾਣੀ ਹੈ ਰੈਸਪੀ ਜਿਹੜੀ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ। ਤੇ ਮੈਨੂੰ ਪੱਕਾ ਪਤਾ ਹੈ ਵੀ ਤੁਸੀਂ ਉਂਗਲਾਂ ਚੱਟਣ ਤੇ ਮਜਬੂਰ ਹੋ ਜਾਓਗੇ ਤੇ ਤੁਹਾਨੂੰ ਇੰਨੀ ਵਧੀਆ ਲੱਗੂਗੀ ਤੇ ਤੁਸੀਂ ਆਏ ਗਏ ਤੋਂ ਵੀ ਸੋਚਿਆ ਕਰੋਗੇ ਵੀ ਆਪਾਂ ਚੀਜ਼ ਇਹੀ ਬਣਾਉਣੀ ਆ। ਠੀਕ ਹੈ ਜੀ, ਅੱਜ ਜਿਹੜੀ ਆਪਾਂ ਚੀਜ਼ ਤੁਹਾਨੂੰ ਦਿਖਾਉਣ ਲੱਗੇ ਹਾਂ, ਇੱਕ ਬਹੁਤ ਹੀ ਵਧੀਆ ਤੇ ਐਕਸਟਰਾ ਜੀ ਆਪਾਂ ਸਬਜ਼ੀ ਬਣਾਈ ਹੈ ਜੀ, ਤੇ ਤੁਸੀਂ ਵੀ ਬਣਾ ਕੇ ਤੇ ਅੱਜ ਖਾਓ। ਮੈਂ ਕੀ ਕੀਤਾ, ਚੱਕੇ ਜੀ ਕੱਦੂ। ਕੱਦੂਆਂ ਤੋਂ ਲੋਕਾਂ ਦਾ ਜੀ ਅੱਕ ਜਾਂਦਾ। ਮੈਂ ਕਹਿੰਦੀ ਸਾਰੇ ਕਹਿੰਦੇ ਸਾਡੇ ਘਰੇ ਕੱਦੂ, ਸਾਡੇ ਘਰੇ ਕੱਦੂ। ਆਪਾਂ ਅੱਜ ਕੱਦੂ ਨਹੀਂ ਬਣਾਉਣਾ ਜੀ, ਆਪਾਂ ਬਣਾਉਣੇ ਅੱਜ ਆਲੂ ਤੇ ਕੱਦੂ। ਠੀਕ ਹੈ ਜੀ, ਮੇਰੇ ਇੱਕ ਗੱਲ ਯਾਦ ਆ ਗਈ, ਸਾਡੇ ਰਹਿੰਦੇ ਹੁੰਦੇ ਸੀ ਜੀ ਨੇਪਾਲੀ, ਤੇ ਉਹ ਕੀ ਕਰਨਾ, ਉਹਨਾਂ ਦੇ ਨਾ ਗੁੜੀਆ ਸੀ ਛੋਟੀ ਜਿਹੀ, ਅੰਨੂ ਸੀ ਉਹਦਾ ਨਾਂ। ਜਦੋਂ ਉਹਨੇ ਆਉਣਾ, ਮੈਂ ਕਹਿਣਾ ਕੁੜੇ ਅੰਨੂ ਕੀ ਬਣਾਇਆ ਤੂੰ ਅੱਜ, ਤੇਰੀ ਮੰਮੀ ਨੇ ਕੀ ਬਣਾਇਆ? ਉਦੋਂ ਮੈਂ ਵੀ ਕੁਆਰੀ ਹੁੰਦੀ ਸੀ। ਤੇ ਕਹਿ ਦਿੰਦੀ ਆਂਟੀ ਮੇਰੀ ਮੰਮੀ ਨੇ ਬਣਾਇਆ ਅੱਜ ਆਲੂ ਗਾਦੂ। ਤੇ ਮੈਂ ਕਹਿੰਦੀ ਵੀ ਇਹ ਗਾਦੂ ਕਾਸ ਨੂੰ ਕਹਿੰਦੀ? ਉਹ ਕਹਿੰਦੀ ਹੁੰਦੀ ਸੀ ਕੱਦੂ। ਤੇ ਬੜਾ ਹੀ ਖੁਸ਼ ਹੋਣਾ ਮੇਰੇ ਬ੍ਰਦਰ ਨੇ, ਉਹਨੇ ਹੱਸਣ ਲੱਗ ਜਾਂਦਾ, ਕਹਿੰਦਾ ਅੰਨੂ ਕੀ ਬਣਾਇਆ? ਕਹਿੰਦੀ ਅੱਜ ਤਾਂ ਮਾਮਾ ਜੀ ਆਲੂ ਗਾਦੂ ਬਣਾਇਆ ਸੀ। ਉਹ ਆਲੂ ਕੱਦੂਆਂ ਦੀ ਸਬਜ਼ੀ ਬੜੀ ਬਣਾਉਂਦੇ, ਤੇ ਮੈਨੂੰ ਵੀ, ਮੈਂ ਵੀ ਉਦੋਂ ਬਾਅਦ ਬਣਾਉਣ ਲੱਗ ਗਈ ਸੀ, ਤੇ ਮੈਨੂੰ ਲੱਗਦੀ ਬੜੀ ਸਵਾਦ ਹੈ ਇਹ। ਤੇ ਜਿਹੜੇ ਤਰੀਕੇ ਨਾਲ ਮੈਂ ਬਣਾਉਣੀ ਆ ਨਾ, ਉਸ ਤਰੀਕੇ ਨਾਲ ਤਾਂ ਇਹ ਐਡੀ ਟੇਸਟੀ ਬਣਦੀ ਆ, ਮੈਂ ਕਹਿੰਦੀ ਆ ਕਿਆ ਬਾਤਾਂ ਨੇ। ਤੁਸੀਂ ਬਣਾਇਆ ਕਰੋਗੀਆਂ ਰੋਜ਼, ਤੇ ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਵੀਰਾਂ ਨੂੰ ਤੇ ਬੱਚਿਆਂ ਨੂੰ ਤੇ ਮੇਰੇ ਬਜ਼ੁਰਗਾਂ ਨੂੰ ਜ਼ਰੂਰ ਬਣਾ ਕੇ ਖਵਾਉਂਗੀਆਂ। ਇਹਨਾਂ ਦਾ ਜਿਹੜਾ ਹੈਗਾ ਨਾ ਜੀ ਮਤਲਬ ਮੇਲ ਆਲੂ ਤੇ ਕੱਦੂ ਦਾ, ਇਹ ਵੱਖਰਾ ਜਿਹਾ ਹੀ ਹੈ ਇੱਕ, ਕਿਉਂਕਿ ਜਾਂ ਆਪਾਂ ਕੱਦੂ ਬਣਾਉਂਦੇ ਹਾਂ ਜਾਂ ਆਪਾਂ ਆਲੂ ਬਣਾਉਂਦੇ ਹਾਂ ਨਾ। ਆਲੂ ਕੱਦੂ ਆਪਾਂ ਬਹੁਤ ਘੱਟ ਬਣਾਉਂਦੇ ਹਾਂ। ਮੈਂ ਕੀ ਕੀਤਾ, ਮੈਂ ਬੈਠੀ ਉੱਥੇ ਮੰਜਾ ਡਾਹਿਆ ਪਿਆ ਸੀ ਅੰਦਰ, ਅੰਦਰ ਜਾ ਕੇ ਜੀ ਤੇ ਮੈਂ ਕੀਤਾ ਆਲੂ ਕੱਦੂ ਚੀਰ ਲਿਆ ਤੇ ਆਪਾਂ ਪਿਆਜ਼ ਕੱਟ ਲਏ ਤੇ ਥੋੜ੍ਹੀ ਜਿਹੀ ਲਸਣ ਛਿੱਲ ਲਈ। ਇਹ ਆਪਾਂ ਜਿਹੜਾ ਸਿਸਟਮ ਆ ਨਾ, ਇਹ ਸਾਰਾ ਇਕੱਠਾ ਨਹੀਂ ਕਰਨਾ, ਤੁਹਾਨੂੰ ਮੈਂ ਦੱਸੂਗੀ। ਤੇ ਨਾਲੇ ਤੁਸੀਂ ਮੈਨੂੰ ਦੱਸਿਓ ਵੀ ਤੁਸੀਂ ਮੇਰੀ ਵੀਡੀਓ ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਹੋ, ਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ। ਤੇ ਜਿਹੜੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਬਹੁਤ ਜ਼ਿਆਦਾ ਕਰਦੇ ਜੀ, ਪਸੰਦ ਕਮੈਂਟ ਬਹੁਤ ਮਿੱਠੇ ਮਿੱਠੇ ਕਰਦੇ ਆ, ਆਪਾਂ ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦੇ ਜੀ। ਜਿਹੜੇ ਨਹੀਂ ਵੀ ਕਮੈਂਟ ਕਰਦੇ, ਨਹੀਂ ਵੀ ਲਾਈਕ ਕਰਦੇ, ਆਪਣੀ ਵੀਡੀਓ ਨੂੰ ਦੇਖਦੇ ਜੀ, ਆਪਾਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜੀ ਸਾਰੇ ਭੈਣ ਭਰਾਵਾਂ ਦਾ, ਕਿਉਂਕਿ ਸਾਰੇ ਆਪਾਂ ਨੂੰ ਇੱਕੋ ਜਿਹੇ ਹੈਗੇ ਆ, ਹਨਾ। ਉਹ ਉਹਨਾਂ ਦੀ ਖੁਸ਼ੀ ਹੈ ਜੀ, ਮਤਲਬ ਲਾਈਕ ਕਮੈਂਟ ਕਰਨਾ ਜਾਂ ਸ਼ੇਅਰ ਕਰਨਾ ਉਹਨਾਂ ਦੀ ਖੁਸ਼ੀ ਦੀ ਗੱਲ ਹੈ। ਆਪਾਂ ਕੀ ਕੀਤਾ ਜੀ, ਜਿਹੜੇ ਪਿਆਜ਼ ਤੇ ਲਸਣ ਛਿੱਲਿਆ ਸੀ ਨਾ, ਤੇ ਉਹ ਆਪਾਂ ਇਹਦੇ ਵਿੱਚ ਪਾ ਲਿਆ ਗ੍ਰਾਈਂਡਰ ਜਿਹੇ ਦੇ ਵਿੱਚ, ਤੇ ਵਿੱਚ ਚਾਰ ਕੁ ਕਾਲੀਆਂ ਮਿਰਚਾਂ ਪਾ ਲਈਆਂ ਤੇ ਜਵਿੱਤਰੀ ਪਾ ਲਈ, ਤੇ ਲਟਰ ਪਟਰ ਜਿਹਾ ਹੁਣ ਆਪਾਂ ਕਰਕੇ ਇਕੱਠਾ ਨਾ ਸਾਰਾ ਗਰਮ ਮਸਾਲੇ ਜਿਹੇ ਜਿੰਨੇ ਹੈਗੇ ਆ ਮਾੜੇ ਮਾੜੇ ਪਾ ਲੈਣੇ, ਇੱਕ ਅੱਧੀ ਵੱਡੀ ਇਲਾਇਚੀ ਪਾ ਲਾਂਗੇ ਜੀ। ਇਹਨਾਂ ਦਾ ਟੇਸਟ ਹੀ ਵੱਖਰਾ। ਤੁਸੀਂ ਆਲੂ ਕੱਦੂ ਯਾਦ ਹੀ ਨਹੀਂ ਆਉਣੇ ਵੀ ਤੁਹਾਡੇ ਆਲੂ ਕੱਦੂ ਤੁਸੀਂ ਬਣਾਇਆ, ਤੁਸੀਂ ਕਹੋਗੇ ਐਕਸਟਰਾ ਚੀਜ਼ ਕੀ ਬਣ ਗਈ। ਆਪਾਂ ਪਾਉਣਾ ਜੀ ਸਾਬਤਾ ਧਨੀਆ, ਧਨੀਆ ਪਾਊਡਰ ਨਹੀਂ ਪਾਉਣਾ, ਇਸ ਚੀਜ਼ ਦਾ ਧਿਆਨ ਰੱਖਿਓ, ਸਾਬਤਾ ਧਨੀਆ ਪਾਉਣਾ ਆਪਾਂ ਇਹਦੇ ਵਿੱਚ। ਤੇ ਇਹਨੇ ਕੀ ਹੋਣਾ ਜੀ, ਜਦੋਂ ਸਾਬਤਾ ਧਨੀਆ ਆਪਾਂ ਪਾਵਾਂਗੇ ਨਾ, ਤੇ ਇਹਦਾ ਪੇਸਟ ਹੈ ਨਾ ਜਿਹੜਾ ਵੱਖਰਾ ਜਿਹਾ ਤੇ ਸਵਾਦ ਵੀ ਬੜਾ ਵੱਖਰਾ ਆਊਗਾ।
ਜਿਹੜਾ ਆਪਾਂ ਪੀਸਿਆ ਪਸਾਇਆ ਪਾਉਣੇ ਹੈਗੇ ਆ, ਪੀਸਿਆ ਪਸਾਏ ਦੇ ਵਿੱਚ ਹੋਰ ਰੰਗਤ ਹੁੰਦੀ ਹੈ ਜੀ ਪਾਊਡਰ ਦੇ, ਅਤੇ ਜਿਹੜਾ ਆਪਾਂ ਇਸ ਤਰ੍ਹਾਂ ਬਣਾਉਂਦੇ ਇਹਦੀ ਰੰਗਤ ਹੋਰ ਹੁੰਦੀ ਹੈ। ਆਪਾਂ ਤੇਲ ਥੋੜ੍ਹਾ ਜਿਹਾ ਗਰਮ ਕੀਤਾ ਅਤੇ ਆਪਾਂ ਜਿਹੜਾ ਲਸਣ ਪਿਆਜ਼ ਅਤੇ ਧਨੀਆ ਅਤੇ ਗਰਮ ਮਸਾਲਾ ਰਗੜਿਆ ਸੀ ਨਾ, ਉਹ ਆਪਾਂ ਇਹਦੇ ਵਿੱਚ ਪਾਤਾ ਜੀ। ਇਹਦੇ ਵਿੱਚ ਪਾ ਕੇ ਅਤੇ ਆਪਾਂ ਇਹਨੂੰ ਕਰਤਾ ਜੀ ਹਿਲਾਉਣਾ ਸ਼ੁਰੂ। ਥੋੜ੍ਹਾ ਜਿਹਾ ਇਹਨੂੰ ਭੁੰਨ ਲੈਣਾ ਹੈਗਾ ਅਤੇ ਵਿੱਚ ਹੀ ਨਮਕ ਮਿਰਚ ਪਾ ਕੇ ਅਤੇ ਆਪਾਂ ਇਹਨੂੰ ਫਿਰ ਭੁੰਨ ਲੈਣਾ ਜੀ। ਮਿਰਚਾਂ ਪਾਤੀਆਂ ਆਪਾਂ, ਮਿਰਚਾਂ ਪਾ ਕੇ ਜੀ ਅਤੇ ਆਪਾਂ ਹਲਦੀ ਪਾਤੀ ਅਤੇ ਹਲਦੀ ਪਾ ਕੇ ਹੁਣ ਕੀ ਕਰਨਾ ਜੀ, ਧਨੀਆ ਆਪਣਾ ਪਾਇਆ ਵੇ ਹੀ ਹੈ, ਜੀਰਾ ਆਪਾਂ ਵਿੱਚ ਪਾਤਾ ਸੀਗਾ ਥੋੜ੍ਹਾ ਜਿਹਾ ਇਹਦੇ ਵਿੱਚ ਹੀ, ਅਤੇ ਆਹ ਦੇਖੋ ਜੀ ਵਿੱਚ ਨਮਕ ਪਾਤਾ, ਠੀਕ ਹੈ। ਐਸੇ ਤਰ੍ਹਾਂ ਹੀ ਬਣਾਉਣੀ ਹੈ ਜੀ ਤੁਸੀਂ। ਜਦੋਂ ਇਸ ਤਰ੍ਹਾਂ ਬਣਾਉਂਗੇ ਸੰਘਣੀ ਸੰਘਣੀ, ਮੈਂ ਕਹਿੰਦੀ ਹਾਂ ਰਸ ਮਲਾਈ ਜੀ ਐਡੀ ਸੋਹਣੀ ਰਸ ਭਰੀ ਬਣਨੀ ਹੈਗੀ ਹੈ, ਪੂਰੀ ਰਸ ਭਰੀ ਸਬਜ਼ੀ ਬਣੂਗੀ ਜੀ ਇਹ। ਜਦੋਂ ਤੁਸੀਂ ਖਾਓਗੇ ਨਾ ਤੇ ਤੁਸੀਂ ਮੈਨੂੰ ਮੈਨੂੰ ਪੱਕਾ ਪਤਾ ਵੀ ਮੈਨੂੰ ਜ਼ਰੂਰ ਯਾਦ ਕਰੋਗੇ ਤੁਸੀਂ ਇਸ ਰਸ ਭਰੀ ਸਬਜ਼ੀ ਨੂੰ ਖਾ ਕੇ, ਹੈ ਨਾ। ਆਹ ਦੇਖੋ ਜੀ ਤੁਸੀਂ ਕੀ ਕਰਨਾ ਹੈਗਾ, ਹੁਣ ਆਪਾਂ ਮਸਾਲਾ ਲਿਆ ਭੁੰਨ ਇਹਦਾ, ਮਸਾਲਾ ਤੜਕ ਲਿਆ। ਮੈਂ ਕਹਿੰਦੀ ਹਾਂ ਜਦੋਂ ਵੀ ਕੱਦੂ ਆਉਂਦੇ ਆ ਅਤੇ ਬੱਚੇ ਕਹਿ ਦਿੰਦੇ ਆ ਬਸ ਕੱਦੂ ਰੋਜ਼ ਕੱਦੂ, ਮੈਂ ਕਹਿੰਦੀ ਹਾਂ ਕੱਦੂਆਂ ਦੀ ਕਿਹੜਾ ਥੋੜ੍ਹੀਆਂ ਚੀਜ਼ਾਂ ਬਣਦੀਆਂ ਜੀ। ਕੱਦੂਆਂ ਦਾ ਰਾਇਤਾ ਪੈਂਦਾ, ਕੱਦੂਆਂ ਦੇ ਮਤਲਬ ਸਬਜ਼ੀ ਬਣਦੀ ਹੈ, ਕੱਦੂਆਂ ਦੇ ਕੋਫਤੇ ਬਣਦੇ ਆ ਜੀ, ਕੱਦੂ ਕੱਦੂਕਸ ਕਰਕੇ ਬਣਦੇ ਆ। ਮੈਂ ਕਹਿੰਦੀ ਹਾਂ ਕੱਦੂਆਂ ਦੇ ਵੀ ਆਪਾਂ ਸੌ ਕੁ ਡਿਜ਼ਾਇਨ ਭਾਈ ਕੁੜੀਓ ਬਣਾ ਲੈਂਦੀਆਂ, ਬਣਾਇਆ ਕਰੋ। ਮੈਂ ਕਹਿੰਦੀ ਹਾਂ ਕਿਸੇ ਲੋਟ ਹੀ ਇਹਨਾਂ ਨੂੰ ਇਕੱਠੇ ਕਰਕੇ ਤੇ ਪਾ ਦਿਆ ਕਰੋ। ਆਹ ਲਓ ਜੀ, ਮੈਂ ਧੋਤੇ ਸੀਗੇ ਆਲੂ ਕੱਦੂ, ਆਲੂ ਕੱਦੂ ਧੋ ਕੇ ਆਪਾਂ ਤੇ ਇਹਨਾਂ ਦੇ ਵਿੱਚ ਪਾਤਾ ਜੀ ਤਰੀ ਦੇ ਵਿੱਚ। ਅਤੇ ਇਹ ਤਰੀ ਜਿਹੜੀ ਬਣਨੀ ਆ ਨਾ, ਮੈਂ ਕਹਿੰਦੀ ਉਹ ਕਿਆ ਬਾਤਾਂ ਨੇ, ਆਲੂ ਕੱਦੂ ਭਾਵੇਂ ਹੋਵੇ ਨਾ ਹੋਵੇ ਪਰ ਤਰੀ ਬੜੀ ਟੇਸਟੀ ਬਣੂਗੀ, ਠੀਕ ਹੈ ਜੀ। ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਕੀ ਕਰਨਾ ਨਾ, ਥੋੜ੍ਹਾ ਜਿਹਾ ਮੈਂ ਕਹਿੰਦੀ ਹਾਂ ਵੀ ਪਾਣੀ ਹੋਰ ਪਾ ਦਈਏ। ਇਹ ਥੋੜ੍ਹੇ ਪਾਣੀ ਨਾਲ ਤਾਂ ਫਿਰ ਇਹ ਨਾ ਰਿੱਝਣੇ ਨਹੀਂ, ਕਿਉਂਕਿ ਆਲੂ ਵੀ ਥੋੜ੍ਹੇ ਜਿਹੇ ਕਰੜੇ ਹੁੰਦੇ ਆ ਅਤੇ ਕੱਦੂ ਵੀ ਕਰੜੇ ਆ। ਕੱਦੂ ਤਾਂ ਆਪਣੇ ਘਰੇ ਆਪਣੇ ਨੋਹਰੇ 'ਚ ਵੱਲ ਲੱਗੀ ਹੋਈ ਹੈ, ਉਹਦੇ ਲੱਗੇ ਹੋਏ ਨੇ ਅਤੇ ਉੱਥੋਂ ਤੋੜ ਲਿਆਂਦੇ ਅਤੇ ਭਾਈ ਆਲੂ ਲਿਆਂਦੇ ਸੀ, ਅਤੇ ਆਲੂ ਥੋੜ੍ਹਾ ਜਿਹਾ ਨਾ ਟਾਈਮ ਵੱਧ ਲਾਉਂਦੇ ਆ। ਆਪਾਂ ਕੀ ਕੀਤਾ ਜੀ, ਥੋੜ੍ਹਾ ਜਿਹਾ ਪਾਤਾ ਪਾਣੀ, ਪਾਣੀ ਪਾ ਕੇ ਅਤੇ ਆਪਾਂ ਹੁਣ ਰਿੱਝਣਾ ਧਰਤਾ ਅਤੇ ਉੱਤੋਂ ਦਿੱਤਾ ਜੀ ਢੱਕ, ਢੱਕਤਾ। ਅਤੇ ਹੁਣ ਆਪਾਂ ਦੇਖਦੇ ਆ ਵੀ ਇਹਨਾਂ ਦਾ ਕੀ ਡਿਜ਼ਾਇਨ ਬਣ ਗਿਆ, ਠੀਕ ਹੈ ਜੀ। ਹਜੇ ਤੱਕ ਇਹਨਾਂ ਦਾ ਡਿਜ਼ਾਇਨ ਤੁਰਿਆ ਫਿਰਦਾ ਕਿਉਂਕਿ ਇਹਨੇ ਘਿਓ ਨਹੀਂ ਛੱਡਿਆ ਹਜੇ। ਜਿੰਨਾ ਚਿਰ ਇਹ ਘਿਓ ਤੇਲ ਤੇਲ ਨਹੀਂ ਛੱਡਿਆ ਹਜੇ, ਸੌਰੀ ਘਿਓ ਨਹੀਂ ਪਾਇਆ, ਮੈਂ ਤੇਲ ਪਾਇਆ ਸੀਗਾ। ਜਿੰਨਾ ਚਿਰ ਇਹ ਤੇਲ ਨਾ ਛੱਡੇ ਓਨਾ ਚਿਰ ਵਧੀਆ ਨਹੀਂ ਲੱਗਦੀ ਹੈਗੀ। ਜਦੋਂ ਇਹ ਤੇਲ ਛੱਡੂਗਾ, ਦੇਖੋ ਛੱਡਦੀ ਜਾਂਦੀ ਹੈ ਨਾ ਹੁਣ ਇਹ, ਜਦੋਂ ਇਹ ਤੇਲ ਛੱਡ ਜੂਗੀ ਨਾ ਤੇ ਉਦੋਂ ਵਧੀਆ ਬਣ ਜੂ। ਤੇਲ ਕਦੋਂ ਛੱਡਦੀ ਹੈ ਸਬਜ਼ੀ? ਜਦੋਂ ਆਪਾਂ ਇਹਨੂੰ ਸਿਮ ਕਰਕੇ ਰੱਖ ਦਿੰਦੇ ਹਾਂ। ਬਣੀ ਬਣਾਈ ਸਬਜ਼ੀ ਨੂੰ ਤੁਸੀਂ ਸਿਮ ਕਰ ਦਿਓ, ਥੋੜ੍ਹੀ ਜਿਹੀ ਗੈਸ ਘੱਟ ਕਰ ਦਿਓ। ਆਹ ਦੇਖੋ ਜੀ ਕਿੱਡੀ ਸੋਹਣੀ ਬਣ ਗਈ। ਜਦੋਂ ਐਡੀ ਸੋਹਣੀ ਬਣ ਜੂਗੀ ਨਾ ਤਾਂ ਫਿਰ ਆਪਾਂ ਨੇ ਕੀ ਕਰਨਾ ਜੀ, ਫਿਰ ਆਪਾਂ ਚੱਕਣੀ ਆਪਣੀ ਬਾਟੀ। ਪਹਿਲਾਂ ਆਪਾਂ ਆਪਦੀ ਪੇਟ ਪੂਜਾ ਤੇ ਫਿਰ ਕੰਮ ਦੂਜਾ। ਰੋਟੀਆਂ ਆਪਣੀਆਂ ਪੱਕੀਆਂ ਪਈਆਂ ਨੇ ਤੇ ਸਬਜ਼ੀ ਬਣ ਗਈ ਜੀ। ਤੇ ਚੱਕੋ ਜੀ ਤੇ ਤੁਸੀਂ ਪਾਓ ਹੁਣ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਪਾ ਲਓ ਜੀ ਘਿਓ। ਘਿਓ ਚੁੱਪ ਚਪੀਤੇ ਆਪਾਂ ਵੱਧ ਵੀ ਪਾ ਸਕਦੇ ਹਾਂ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਆਪਾਂ ਖੇਚਲ ਕੀਤੀ ਆ, ਹੈ ਨਾ, ਕੱਦੂ ਚੀਰੇ ਆ, ਆਲੂ ਚੀਰੇ ਆ, ਗੰਢੇ ਚੀਰੇ ਆ, ਲਸਣ ਚੀਰਿਆ, ਮੈਂ ਕਹਿੰਦੀ ਹਾਂ ਸਾਰਾ ਕੁਛ ਇਹਦਾ ਚੀਰ ਚਰਾ ਕੇ ਆਪਾਂ ਇੰਨਾ ਕੁਛ ਇਹਨੂੰ ਤਿਆਰ ਵੀ ਕੀਤਾ ਜੀ। ਤੇ ਆਪਾਂ ਬਾਟੀ ਲਈ ਚੱਕ ਤੇ ਨਾਲ ਰੱਖ ਲਿਆ ਜੀ ਫੁਲਕਾ। ਤੇ ਦੱਸੋ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਮੈਂ ਹੁਣੇ ਗਰਮ ਗਰਮ, ਬਾਹਲੀ ਗਰਮ ਨਾ ਜੇ ਮੂੰਹ ਮੱਚਣ ਲੱਗਿਆ ਭਾਈ, ਐ ਨਾ ਕਹਿ ਦਿਓ ਵੀ ਆਹ ਕੀ ਹੋ ਗਿਆ, ਹਨਾ। ਮੈਂ ਪਰ ਊਂ ਤਾਂ ਫੂਕ ਜੀ ਮਾਰ ਕੇ ਖਾਧੀ ਆ ਇਹ, ਤੇ ਲੱਗੀ ਇਹ ਸਵਾਦ।
ਤੇ ਬਹੁਤ ਹੀ ਵਧੀਆ ਬਣੀ ਹੈ ਜੀ। ਕਰ ਦਿਓ ਫਿਰ ਮਿੱਠੇ ਮਿੱਠੇ ਕਮੈਂਟ ਤੇ ਨਾਲੇ ਦੱਸਿਓ ਵੀ ਆਪਣੀ ਬਣਾਈ ਹੋਈ ਸਬਜ਼ੀ ਤੁਹਾਨੂੰ ਕਿਵੇਂ ਲੱਗੀ ਆਲੂ ਕੱਦੂ ਦੀ। ਤੇ ਚੱਕੋ ਪਤੀਲਾ ਤੇ ਭਾਈ ਆਲੂ ਕੱਦੂ ਕਰੋ ਇਕੱਠੇ ਤੇ ਧਰੋ। ਓਕੇ ਜੀ, ਬਾਏ ਬਾਏ।